ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਸੀ ਰਮਨਦੀਪ ਕੌਰ ਦੁਆਰਾ ਲਿਖੀ ਗਈ ਕਹਾਣੀ ਡਾਕਟਰਨੀ ਦਾ ਭਾਗ ਚੌਥਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮਨਰਾਜ ਉਸ ਨੂੰ ਕਹਿੰਦੀ ਹੈ ਕਿ ਮੇਰਾ ਸੁਪਨਾ ਵੀ ਡਾਕਟਰ ਬਣਨ ਦਾ ਸੀ, ਜੋ ਤੇਰੇ ਰੂਪ ਵਿੱਚ ਮੈਨੂੰ ਪੂਰਾ ਹੁੰਦਾ ਦਿਖ ਰਿਹਾ। ਤੂੰ ਇੱਕ ਦਿਨ ਬਹੁਤ ਵੱਡੀ ਡਾਕਟਰਨੀ ਬਣੇਗੀ। ਮਨਰਾਜ ਜਿਵੇਂ ਉਸ ਨੂੰ ਉਸਦੇ ਦੁੱਖ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਗੁਰਜੋਤ ਆਪਣੀ ਹੀ ਸੋਚ ਵਿੱਚ ਮਸਤ ਸੀ। ਉਸਦੇ ਬੁੱਲ੍ਹਾਂ ਤੇ ਇੱਕ ਸਮਾਈਲ ਸੀ, ਜਿਵੇਂ ਕਿ ਸ਼ਾਇਦ ਉਹ ਆਪਣੀ ਜ਼ਿੰਦਗੀ ਦੇ ਸਾਰੇ ਦੁੱਖਾਂ ਤੋਂ ਮੁਕਤ ਹੋਣ ਵਾਲੀ ਸੀ। ਮਨਰਾਜ ਉਸਦੇ ਕੋਲ ਉਸਦੀਆਂ ਬਚਪਨ ਦੀਆਂ ਗੱਲਾਂ ਕਰ ਰਹੀ ਸੀ, ਪਰ ਗੁਰਜੋਤ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖ ਕੇ ਖੁਸ਼ ਹੋ ਰਹੀ ਸੀ। ਮਨਰਾਜ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਇਦਾਂ ਕਿਉਂ ਕਰ ਰਹੀ ਆ। ਦਾਦੀ ਵੀ ਅੰਦਰ ਆ ਜਾਂਦੀ ਆ ਤੇ ਗੁਰਜੋਤ ਨੂੰ ਆਵਾਜ਼ ਦਿੰਦੀ ਆ ਕਿ ਸਭ ਠੀਕ ਹੋ ਜਾਊਗਾ, ਹੁਣ ਤੂੰ ਤਾਂ ਆਪ ਡਾਕਟਰਨੀ ਆ, ਸਭ ਠੀਕ ਹੋ ਜੂ। ਗੁਰਜੋਤ ਪੁੱਤ, ਤੈਨੂੰ ਪਤਾ ਜਿਹੜੀ ਡਾਕਟਰਨੀ ਕੋਲੋਂ ਮੈਂ ਤੇਰੀ ਦਵਾਈ ਲੈ ਕੇ ਆਉਂਦੀ ਆ, ਉਹ ਕਹਿੰਦੀ ਸੀ ਕਿ ਇਸ ਬਿਮਾਰੀ ਨਾਲ ਬੰਦਾ ਆਪਣੀ ਪੂਰੀ ਜ਼ਿੰਦਗੀ ਜੀ ਸਕਦਾ। ਲੋਕ ਤਾਂ ਐਵੇਂ ਡਰਦੇ ਆ ਕਿ ਬਿਮਾਰੀ ਵੱਡੀ ਨਹੀਂ ਹੈ, ਬਸ ਲੋਕ ਐਵੇਂ ਗੱਲਾਂ ਕਰਦੇ ਆ। ਪਰ ਗੁਰਜੋਤ ਸਭ ਸੁਣਦੇ ਹੋਏ ਵੀ ਚੁੱਪ ਸੀ। ਗੁਰਜੋਤ ਚਿੱਟਾ ਕੋਟ ਪਾਈ ਹੋਈ ਹੀ ਬਾਹਰ ਕਮਰੇ ਵਿੱਚ ਪਈ ਮੰਜੀ ਤੇ ਲੰਮੇ ਪੈ ਜਾਂਦੀ ਆ। ਦਾਦੀ ਮਨਰਾਜ ਦੀ ਬਾਂਹ ਫੜ ਕੇ ਬਾਹਰ ਲੈ ਜਾਂਦੀ ਆ ਤੇ ਕਹਿੰਦੀ ਆ, ਤੂੰ ਮੇਰਾ ਪੁੱਤ ਤਾਂ ਖੋਹ ਲਿਆ, ਹੁਣ ਗੁਰਜੋਤ ਨੂੰ ਲੈਣ ਆਈ ਏਂ। ਦੋਵਾਂ ਸੱਸ ਨੂੰਹ ਵਿੱਚ ਬਹੁਤ ਲੜਾਈ ਹੋ ਰਹੀ ਸੀ, ਪਰ ਗੁਰਜੋਤ ਆਪਣੇ ਕਮਰੇ ਵਿੱਚ ਆਰਾਮ ਨਾਲ ਪਈ ਸੀ। ਦਾਦੀ ਨੂੰ ਪਤਾ ਸੀ ਗੁਰਜੋਤ ਦੁਖੀ ਏ, ਉਸਨੇ ਹੁਣ ਕਿਸੇ ਨਾਲ ਬੋਲਣਾ ਨਹੀਂ। ਇਹ ਸੋਚ ਕੇ ਦਾਦੀ ਬਾਹਰ ਮੰਜੀ ਤੇ ਲੰਮੇ ਪੈ ਜਾਂਦੀ ਆ ਤੇ ਗੁਰਜੋਤ ਬਾਰੇ ਸੋਚਣ ਲੱਗ ਜਾਂਦੀ ਆ। ਦਾਦੀ ਸੋਚਦੀ ਆ ਕਿ ਕੱਲ੍ਹ ਸਵੇਰੇ ਗੁਰਜੋਤ ਨਾਲ ਗੱਲ ਕਰੂੰਗੀ। ਮਨਰਾਜ ਵੀ ਕੋਲ ਪਈ ਮੰਜੀ ਤੇ ਲੰਮੇ ਪੈ ਜਾਂਦੀ ਆ। ਸਾਰੀ ਰਾਤ ਦਾਦੀ ਤੇ ਮਨਰਾਜ ਨੂੰ ਨੀਂਦ ਨਹੀਂ ਆਉਂਦੀ। ਸਵੇਰ ਹੁੰਦੀ ਆ ਤੇ ਦਾਦੀ ਗੁਰਜੋਤ ਲਈ ਚਾਹ ਬਣਾ ਕੇ ਲੈ ਜਾਂਦੀ ਆ। ਮਨਰਾਜ ਵੀ ਦਾਦੀ ਦੇ ਨਾਲ ਅੰਦਰ ਚਲੀ ਜਾਂਦੀ ਆ। ਦਾਦੀ ਦੇਖਦੀ ਆ ਕਿ ਗੁਰਜੋਤ ਬਹੁਤ ਆਰਾਮ ਨਾਲ ਸੋ ਰਹੀ ਸੀ। ਦਾਦੀ ਗੁਰਜੋਤ ਨੂੰ ਸਿਰ ਤੇ ਹੱਥ ਰੱਖਦੀ ਆ ਤੇ ਆਵਾਜ਼ ਦਿੰਦੀ ਆ, ਜੋਤ ਪੁੱਤ ਉੱਠ। ਪਰ ਗੁਰਜੋਤ ਕੁਝ ਨਹੀਂ ਬੋਲਦੀ, ਨਹੀਂ ਕੋਈ ਹਲਚਲ ਕਰਦੀ ਆ। ਦਾਦੀ ਡਰਦੀ ਹੋਈ ਗੁਰਜੋਤ ਨੂੰ ਹਿਲਾਉਣ ਲੱਗਦੀ ਆ। ਮਨਰਾਜ ਵੀ ਉੱਚੀ ਉੱਚੀ ਗੁਰਜੋਤ ਨੂੰ ਆਵਾਜ਼ ਦੇਣ ਲੱਗਦੀ ਆ, ਪਰ ਗੁਰਜੋਤ ਦਾ ਕੋਈ ਰਿਐਕਸ਼ਨ ਨਹੀਂ ਸੀ। ਮਨਰਾਜ ਗੁਰਜੋਤ ਦੇ ਪੈਰਾਂ ਨੂੰ ਮਲਣ ਲੱਗ ਜਾਂਦੀ ਆ ਤੇ ਦਾਦੀ ਉਸ ਦੇ ਹੱਥਾਂ ਨੂੰ ਮਲਣ ਲੱਗ ਜਾਂਦੀ ਆ, ਪਰ ਗੁਰਜੋਤ ਦਾ ਕੋਈ ਰਿਐਕਸ਼ਨ ਨਹੀਂ ਸੀ। ਦਾਦੀ ਡਰ ਜਾਂਦੀ ਆ ਤੇ ਜਲਦੀ ਜਲਦੀ ਬਾਹਰ ਜਾ ਕੇ ਗੁਆਂਢ ਵਿੱਚ ਕਿਸੇ ਦੇ ਘਰ ਜਾ ਕੇ ਦੱਸਦੀ ਆ। ਦਾਦੀ ਆਪਣੇ ਨਾਲ ਇੱਕ ਆਟੋ ਲੈ ਕੇ ਆਉਂਦੀ ਆ। ਦਾਦੀ ਤੇ ਮਨਰਾਜ ਗੁਰਜੋਤ ਨੂੰ ਚੁੱਕ ਕੇ ਆਟੋ ਵਿੱਚ ਲੈ ਜਾਂਦੀਆਂ ਹਨ। ਦਾਦੀ ਗੁਰਜੋਤ ਨੂੰ ਲੈ ਕੇ ਉਸੇ ਸਰਕਾਰੀ ਹਸਪਤਾਲ ਵਿੱਚ ਚਲੀ ਜਾਂਦੀ ਆ। ਜਦੋਂ ਹਸਪਤਾਲ ਵਿੱਚ ਜਾ ਕੇ ਦਾਦੀ ਗੁਰਜੋਤ ਨੂੰ ਡਾਕਟਰ ਨੂੰ ਦਿਖਾਉਂਦੀ ਆ ਤਾਂ ਡਾਕਟਰ ਗੁਰਜੋਤ ਨੂੰ ਚੈੱਕ ਕਰਕੇ ਦਾਦੀ ਨੂੰ ਹੌਸਲਾ ਦਿੰਦਾ ਹੋਇਆ ਕਹਿੰਦਾ ਹੈ ਕਿ ਸ਼ਾਇਦ ਗੁਰਜੋਤ ਨੂੰ ਕੋਈ ਵੱਡਾ ਸਦਮਾ ਲੱਗਾ, ਜਿਸ ਕਰਕੇ ਉਸ ਦੀ ਬਾਡੀ ਦੇ ਕੁਝ ਪਾਰਟਸ ਨੇ ਕੰਮ ਕਰਨਾ ਬੰਦ ਕਰ ਦਿੱਤਾ।
ਦਾਦੀ ਡਾਕਟਰ ਨੂੰ ਪੁੱਛਦੀ ਆ, ਹੁਣ ਕਿਵੇਂ ਉਹ ਠੀਕ ਹੋ ਸਕਦੀ ਆ? ਡਾਕਟਰ ਉਸ ਦਾ ਇਲਾਜ ਸ਼ੁਰੂ ਕਰ ਦਿੰਦੇ ਹਨ। ਕਿਰਨ ਗੁਰਜੋਤ ਦਾ ਫੋਨ ਲਗਾਉਂਦੀ ਆ, ਪਰ ਗੁਰਜੋਤ ਦਾ ਫੋਨ ਘਰ ਰਹਿ ਗਿਆ ਸੀ, ਜਿਸ ਕਰਕੇ ਬਹੁਤ ਵਾਰ ਰਿੰਗ ਜਾਣ ਤੇ ਵੀ ਉਹ ਫੋਨ ਨਹੀਂ ਸੀ ਚੁੱਕ ਰਹੀ। ਕਿਰਨ ਦਾਦੀ ਦੇ ਫੋਨ ਤੇ ਲਾਉਂਦੀ ਆ ਤਾਂ ਕਿਰਨ ਨੂੰ ਦਾਦੀ ਤੋਂ ਪਤਾ ਲੱਗਦਾ ਹੈ ਕਿ ਗੁਰਜੋਤ ਹਸਪਤਾਲ ਵਿੱਚ ਹੈ। ਕਿਰਨ ਜੱਸ ਨੂੰ ਦੱਸ ਦਿੰਦੀ ਆ ਤੇ ਜੱਸ ਤੇ ਕਿਰਨ ਦੋਨੋਂ ਹਸਪਤਾਲ ਚਲੇ ਜਾਂਦੇ ਹਨ। ਜੱਸ ਜਾ ਕੇ ਗੁਰਜੋਤ ਨੂੰ ਮਿਲਣ ਦੀ ਜਿੱਦ ਕਰਦਾ ਹੈ, ਪਰ ਗੁਰਜੋਤ ICU ਵਿੱਚ ਸੀ। ਕਿਸੇ ਨੂੰ ਵੀ ਉਸ ਨੂੰ ਮਿਲਣ ਦੀ ਇਜਾਜ਼ਤ ਨਹੀਂ ਸੀ। ਜੱਸ ਦੀ ਜਾਣ ਪਹਿਚਾਣ ਹੋਣ ਕਰਕੇ ਉਹ ਅੰਦਰ ਚਲਾ ਜਾਂਦਾ ਹੈ। ਗੁਰਜੋਤ ਦੀ ਹਾਲਤ ਦੇਖ ਕੇ ਉਸ ਨੂੰ ਬਹੁਤ ਦੁੱਖ ਹੁੰਦਾ ਹੈ। ਜੱਸ ਨੂੰ ਡਾਕਟਰ ਦੱਸਦੇ ਹਨ ਕਿ ਕਿਸੇ ਗੱਲ ਦੇ ਸਦਮੇ ਕਰਕੇ ਉਸ ਦੀ ਇਹ ਹਾਲਤ ਹੋਈ ਆ। ਬਾਹਰ ਆ ਕੇ ਜੱਸ ਦਾਦੀ ਨੂੰ ਪੁੱਛਦਾ ਹੈ, ਪਰ ਦਾਦੀ ਚੁੱਪ ਰਹਿੰਦੀ ਆ। ਵਾਰ-ਵਾਰ ਪੁੱਛਣ ਤੇ ਵੀ ਦਾਦੀ ਕੁਝ ਨਹੀਂ ਬੋਲਦੀ। ਮਨਰਾਜ ਨੂੰ ਵੇਖ ਕੇ ਜੱਸ ਪੁੱਛਦਾ ਹੈ ਕਿ ਤੁਸੀਂ ਕੌਣ ਹੋ ਤੇ ਗੁਰਜੋਤ ਦੀ ਇਹ ਹਾਲਤ ਕਿਵੇਂ ਹੋਈ? ਪਰ ਮਨਰਾਜ ਦਾਦੀ ਵੱਲ ਦੇਖਦੀ ਆ ਤੇ ਚੁੱਪ ਹੀ ਰਹਿੰਦੀ ਆ। ਜੱਸ ਮਨਰਾਜ ਕੋਲੋਂ ਵਾਰ-ਵਾਰ ਪੁੱਛ ਰਿਹਾ ਸੀ। ਦਾਦੀ ਪਿੱਛੋਂ ਬੋਲ ਪੈਂਦੀ ਆ ਕਿ ਇਹ ਗੁਰਜੋਤ ਦੀ ਮਾਂ ਹੈ। ਜੱਸ ਨੂੰ ਕੁਝ ਸਮਝ ਨਹੀਂ ਆਉਂਦੀ। ਉਹ ਪੁੱਛਦਾ ਹੈ ਕਿ ਕੋਈ ਦੱਸੇਗਾ ਕਿ ਹੋ ਕੀ ਰਿਹਾ ਏ? ਗੁਰਜੋਤ ਦੀ ਮਾਂ ਤਾਂ ਮਰ ਚੁੱਕੀ ਸੀ, ਫਿਰ ਇਹ ਇੱਥੇ ਕਿਵੇਂ? ਜੱਸ ਤੇ ਕਿਰਨ ਦੀ ਸਮਝ ਵਿੱਚ ਕੁਝ ਨਹੀਂ ਆ ਰਿਹਾ ਸੀ। ਇੰਨੇ ਨੂੰ ਡਾਕਟਰ ਆ ਕੇ ਗੁਰਜੋਤ ਦੀਆਂ ਰਿਪੋਰਟਾਂ ਦਾਦੀ ਨੂੰ ਦੇ ਕੇ ਕਹਿੰਦੇ ਹਨ ਕਿ ਇਹ ਉਸਦੇ ਟੈਸਟਾਂ ਦੀਆਂ ਰਿਪੋਰਟਾਂ ਹਨ, ਤੁਸੀਂ ਲਿਖੀ ਹੋਈ ਦਵਾਈ ਮੰਗਵਾ ਲਵੋ। ਜੱਸ ਰਿਪੋਰਟਾਂ ਫੜ ਲੈਂਦਾ ਹੈ। ਜੱਸ ਨੂੰ ਰਿਪੋਰਟ ਤੋਂ ਪਤਾ ਚੱਲਦਾ ਹੈ ਕਿ ਗੁਰਜੋਤ ਨੂੰ ਏਡਜ਼ ਦੀ ਬਿਮਾਰੀ ਆ। ਜੱਸ ਇੱਕਦਮ ਹੈਰਾਨ ਹੋ ਜਾਂਦਾ ਹੈ ਤੇ ਦਾਦੀ ਵੱਲ ਰਿਪੋਰਟਾਂ ਲੈ ਕੇ ਪੁੱਛਦਾ ਹੈ, ਇਹ ਸਭ ਕੀ ਆ? ਕਿਰਨ ਨੂੰ ਵੀ ਸਭ ਕੁਝ ਬਹੁਤ ਅਜੀਬ ਲੱਗਦਾ ਹੈ। ਦਾਦੀ ਤੇ ਮਨਰਾਜ ਬਿਨਾਂ ਸਵਾਲ ਦਾ ਜਵਾਬ ਦਿੱਤੇ ਉੱਥੋਂ ਰਿਪੋਰਟਾਂ ਫੜ ਕੇ ਦਵਾਈ ਲੈਣ ਬਾਹਰ ਚਲੇ ਜਾਂਦੇ ਹਨ, ਪਰ ਜੱਸ ਦੀ ਸਮਝ ਵਿੱਚ ਕੁਝ ਨਹੀਂ ਸੀ ਆ ਰਿਹਾ। ਜੱਸ ਡਾਕਟਰ ਨੂੰ ਮਿਲਣ ਲਈ ਉਸਦੇ ਕੈਬਿਨ ਵਿੱਚ ਚਲਾ ਜਾਂਦਾ ਹੈ, ਜਿੱਥੇ ਜੱਸ ਦੀ ਪਹਿਚਾਣ ਦਾ ਇੱਕ ਡਾਕਟਰ ਉਸ ਨੂੰ ਮਿਲਦਾ ਹੈ। ਜੱਸ ਨੂੰ ਗੁਰਜੋਤ ਦੀ ਬਿਮਾਰੀ ਦਾ ਪਤਾ ਲੱਗਦਾ ਹੈ। ਡਾਕਟਰ ਦੱਸਦਾ ਹੈ ਕਿ ਗੁਰਜੋਤ ਦੀ ਦਾਦੀ ਕਾਫੀ ਸਮੇਂ ਤੋਂ ਗੁਰਜੋਤ ਦੀ ਦਵਾਈ ਲੈਣ ਲਈ ਇੱਥੇ ਆਉਂਦੀ ਆ। ਡਾਕਟਰ ਮਨਰਾਜ, ਰਣਜੀਤ ਤੇ ਗੁਰਜੋਤ ਦੀ ਬਿਮਾਰੀ ਬਾਰੇ ਜੱਸ ਨੂੰ ਸਭ ਦੱਸਦੇ ਹਨ। ਜੱਸ ਸਭ ਸੁਣ ਕੇ ਹੈਰਾਨ ਰਹਿ ਜਾਂਦਾ ਹੈ। ਜੱਸ ਨੂੰ ਹੈਰਾਨੀ ਹੁੰਦੀ ਆ ਕਿ ਕਦੇ ਵੀ ਗੁਰਜੋਤ ਨੇ ਇਹ ਸਭ ਨਹੀਂ ਦੱਸਿਆ। ਕਿਰਨ ਨੂੰ ਵੀ ਜੱਸ ਨੂੰ ਲੈ ਕੇ ਕੈਬਨ ਵਿੱਚ ਆ ਜਾਂਦੀ ਆ, ਜਿੱਥੇ ਕਿਰਨ ਨੂੰ ਗੁਰਜੋਤ ਦੀ ਸੱਚਾਈ ਦਾ ਪਤਾ ਲੱਗਦਾ ਹੈ। ਜੱਸ ਨੂੰ ਲੱਗਦਾ ਹੈ ਕਿ ਗੁਰਜੋਤ ਉਸ ਨੂੰ ਤੇ ਸਭ ਨੂੰ ਧੋਖਾ ਦੇ ਰਹੀ ਸੀ। ਜੱਸ ਨੂੰ ਗੁਰਜੋਤ ਨਾਲ ਹਮਦਰਦੀ ਤੇ ਪਿਆਰ ਸੀ, ਪਰ ਉਸ ਦੇ ਧੋਖੇ ਨਾਲ ਉਸ ਨੂੰ ਨਫ਼ਰਤ ਹੋ ਗਈ। ਜੱਸ ਨੂੰ ਉਸ ਨਾਲ ਇੱਕ ਨਾਰਾਜ਼ਗੀ ਹੋ ਗਈ ਸੀ। ਜੱਸ ਡਾਕਟਰ ਨੂੰ ਕਹਿੰਦਾ ਹੈ ਕਿ ਗੁਰਜੋਤ ਦਾ ਇਲਾਜ ਵਧੀਆ ਤਰ੍ਹਾਂ ਕਰਨ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਆਉਣੀ ਚਾਹੀਦੀ, ਜਿੰਨੇ ਵੀ ਪੈਸੇ ਲੱਗਣਗੇ ਉਹ ਸਾਰੇ ਦੇਵੇਗਾ, ਪਰ ਉਸਦੇ ਘਰਦਿਆਂ ਨੂੰ ਕਦੀ ਇਹ ਗੱਲ ਦਾ ਪਤਾ ਨਾ ਲੱਗੇ। ਜੱਸ ਗੁੱਸੇ ਵਿੱਚ ਉੱਥੋਂ ਨਿਕਲ ਆਉਂਦਾ ਹੈ। ਦਾਦੀ ਤੇ ਮਨਰਾਜ ਜੱਸ ਨੂੰ ਗੁੱਸੇ ਵਿੱਚ ਦੇਖ ਕੇ ਕੁਝ ਸਮਝ ਨਹੀਂ ਪਾਉਂਦੇ। ਕਿਰਨ ਜੱਸ ਨੂੰ ਆਵਾਜ਼ ਦਿੰਦੀ ਹੋਈ ਉਸਦੇ ਪਿੱਛੇ ਦੌੜ ਰਹੀ ਸੀ, ਪਰ ਜੱਸ ਗੁੱਸੇ 'ਚ ਤੇਜ਼-ਤੇਜ਼ ਚੱਲਦਾ ਜਾ ਰਿਹਾ ਸੀ।
ਜੱਸ ਜਾ ਕੇ ਗੱਡੀ 'ਚ ਬੈਠ ਜਾਂਦਾ ਹੈ। ਕਿਰਨ ਵੀ ਉਸ ਦੇ ਨਾਲ ਬੈਠ ਜਾਂਦੀ ਆ। ਜੱਸ ਗੱਡੀ ਚਲਾਉਣੀ ਸ਼ੁਰੂ ਕਰ ਦਿੰਦਾ ਹੈ। ਕਿਰਨ ਜੱਸ ਨੂੰ ਕਹਿੰਦੀ ਹੈ ਕਿ ਗੁਰਜੋਤ ਇੱਦਾਂ ਨਹੀਂ ਕਰ ਸਕਦੀ, ਜ਼ਰੂਰ ਕੋਈ ਹੋਰ ਗੱਲ ਹੋਣੀ, ਇੱਕ ਵਾਰ ਸਾਨੂੰ ਉਸਦੇ ਘਰ ਦੇ ਨਾਲ ਗੱਲ ਕਰਨੀ ਚਾਹੀਦੀ ਸੀ। ਪਰ ਜੱਸ ਗੁੱਸੇ ਵਿੱਚ ਗੱਡੀ ਤੇਜ਼ ਕਰਦਾ ਹੈ ਤੇ ਕਿਰਨ ਨੂੰ ਕਹਿੰਦਾ ਹੈ ਕਿ ਉਹ ਚੁੱਪਚਾਪ ਬੈਠੀ ਰਹੇ। ਕਿਰਨ ਨੂੰ ਉਸਦੇ ਘਰ ਅੱਗੇ ਡ੍ਰੌਪ ਕਰ ਦਿੰਦਾ ਹੈ। ਜੱਸ ਆਪਣੇ ਘਰ ਚਲਾ ਜਾਂਦਾ ਹੈ ਤੇ ਆਪਣੇ ਰੂਮ ਵਿੱਚ ਜਾ ਕੇ ਦਰਵਾਜ਼ਾ ਬੰਦ ਕਰ ਲੈਂਦਾ ਹੈ। ਜੱਸ ਨੂੰ ਬਹੁਤ ਗੁੱਸਾ ਆ ਰਿਹਾ ਹੁੰਦਾ। ਉਹ ਗੁਰਜੋਤ ਦੀਆਂ ਸਾਰੀਆਂ ਗੱਲਾਂ ਯਾਦ ਕਰ ਰਿਹਾ ਹੁੰਦਾ। ਉਸ ਨੂੰ ਗੁਰਜੋਤ ਨਾਲ ਨਫ਼ਰਤ ਹੋ ਰਹੀ ਸੀ ਕਿ ਉਸਨੇ ਸੱਚ ਕਿਉਂ ਨਹੀਂ ਦੱਸਿਆ। ਪਰ ਕਿਰਨ ਨੂੰ ਸ਼ੱਕ ਸੀ ਕਿ ਜ਼ਰੂਰ ਕੋਈ ਨਾ ਕੋਈ ਹੋਰ ਗੱਲ ਹੈ। ਕਿਰਨ ਅਗਲੇ ਦਿਨ ਜੱਸ ਨੂੰ ਬਿਨਾਂ ਦੱਸਿਆਂ ਹਸਪਤਾਲ ਚਲੀ ਜਾਂਦੀ ਆ। ਗੁਰਜੋਤ ਦੀ ਹਾਲਤ ਪਹਿਲਾਂ ਨਾਲੋਂ ਠੀਕ ਸੀ, ਪਰ ਹਲੇ ਵੀ ਉਹ ਕਿਸੇ ਨਾਲ ਬੋਲਦੀ ਨਹੀਂ ਸੀ, ਬਸ ਦੇਖਦੀ ਸੀ। ਉਹ ਇੱਕਦਮ ਸ਼ਾਂਤ ਹੋ ਚੁੱਕੀ ਸੀ। ਡਾਕਟਰ ਦੱਸਦੇ ਹਨ ਕਿ ਗੁਰਜੋਤ ਕੋਲੋਂ ਹਲੇ ਚੱਲਿਆ ਨਹੀਂ ਜਾਵੇਗਾ, ਨਾ ਹੀ ਉਹ ਠੀਕ ਤਰ੍ਹਾਂ ਬੋਲ ਸਕੇਗੀ। ਉਸ ਨੂੰ ਠੀਕ ਹੋਣ ਤੇ ਟਾਈਮ ਲੱਗੇਗਾ। ਕਿਰਨ ਰੋਜ਼ਾਨਾ ਗੁਰਜੋਤ ਨੂੰ ਮਿਲਣ ਹਸਪਤਾਲ ਚਲੀ ਜਾਂਦੀ। ਮਨ ਹੀ ਮਨ ਗੁਰਜੋਤ ਜੱਸ ਦੀ ਉਡੀਕ ਕਰ ਰਹੀ ਸੀ। ਕਿਰਨ ਰੋਜ਼ਾਨਾ ਗੁਰਜੀਤ ਕੋਲ ਜਾ ਕੇ ਬੈਠਦੀ ਤੇ ਕਾਲਜ ਦੀਆਂ ਗੱਲਾਂ ਕਰਦੀ ਤਾਂ ਕਿ ਉਹ ਗੁਰਜੋਤ ਨੂੰ ਠੀਕ ਕਰ ਸਕੇ। ਕਿਰਨ ਦਾਦੀ ਤੇ ਮਨਰਾਜ ਨਾਲ ਗੁਰਜੋਤ ਦੀ ਬਿਮਾਰੀ ਬਾਰੇ ਗੱਲ ਕਰਨ ਲੱਗਦੀ ਤਾਂ ਦਾਦੀ ਤੇ ਮਨਰਾਜ ਬਿਨਾਂ ਕੋਈ ਜਵਾਬ ਦਿੱਤੇ ਚਲੀਆਂ ਜਾਂਦੀਆਂ। ਜੱਸ ਰੋਜ਼ਾਨਾ ਡਾਕਟਰ ਕੋਲੋਂ ਫੋਨ ਤੇ ਗੁਰਜੋਤ ਦੀ ਹਾਲਤ ਬਾਰੇ ਪੁੱਛਦਾ ਰਹਿੰਦਾ ਸੀ। ਜੱਸ ਨੂੰ ਲੱਗਦਾ ਹੈ ਕਿ ਇੱਕਦਮ ਉਸ ਦੀ ਮਾਂ ਦਾ ਆਉਣਾ ਤੇ ਆਪਣੀ ਮਾਂ ਦੇ ਦੂਸਰੇ ਵਿਆਹ ਦਾ ਸਦਮਾ ਲੱਗਾ ਹੋਵੇਗਾ ਗੁਰਜੋਤ ਨੂੰ। ਕਿਰਨ ਨੇ ਹਸਪਤਾਲ ਵਿੱਚ ਆਉਂਦਿਆਂ ਇਹ ਗੱਲ ਨੋਟ ਕੀਤੀ ਕਿ ਗੁਰਜੋਤ ਆਪਣੀ ਦਾਦੀ ਤੇ ਮਨਰਾਜ ਨਾਲ ਕੋਈ ਵੀ ਗੱਲ ਨਹੀਂ ਸੀ ਕਰਦੀ। ਕਿਰਨ ਨੇ ਦੇਖਿਆ ਕਿ ਉਹ ਰੋਟੀ ਵੀ ਉੱਥੋਂ ਦੇ ਸਟਾਫ ਦੇ ਹੱਥੋਂ ਖਾਂਦੀ ਸੀ। ਦਾਦੀ ਤੇ ਮਨਰਾਜ ਦਾ ਰੂਮ 'ਚ ਆਉਣਾ ਗੁਰਜੋਤ ਨੂੰ ਪਸੰਦ ਨਹੀਂ ਸੀ। ਕਿਰਨ ਗੁਰਜੋਤ ਨਾਲ ਉਸ ਦੀ ਬਿਮਾਰੀ ਬਾਰੇ ਕੋਈ ਗੱਲ ਨਹੀਂ ਕਰਦੀ। ਉਸ ਨੂੰ ਲੱਗਦਾ ਸ਼ਾਇਦ ਗੁਰਜੋਤ ਇਹ ਗੱਲ ਸਾਡੇ ਤੋਂ ਲੁਕਾ ਰਹੀ ਸੀ। ਜੇ ਉਸ ਨੂੰ ਪਤਾ ਲੱਗਾ ਕਿ ਸਾਨੂੰ ਇਸ ਬਾਰੇ ਪਤਾ ਲੱਗ ਗਿਆ ਤਾਂ ਸ਼ਾਇਦ ਉਸ ਨੂੰ ਬੁਰਾ ਲੱਗੇਗਾ, ਤਾਂ ਉਹ ਸਾਡੇ ਨਾਲ ਅੱਖ ਨਹੀਂ ਮਿਲਾ ਸਕੇਗੀ। ਇਸ ਤਰ੍ਹਾਂ ਹੌਲੀ-ਹੌਲੀ ਦਿਨ ਨਿਕਲਦੇ ਗਏ। ਬਾਅਦ ਵਿੱਚ ਗੁਰਜੋਤ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ। ਉਹ ਘਰ ਆ ਗਈ। ਮਨਰਾਜ ਨੇ ਗੁਰਜੋਤ ਨੂੰ ਦੀਪ ਬਾਰੇ ਸਭ ਦੱਸ ਦਿੱਤਾ। ਗੁਰਜੋਤ ਨੇ ਮਨਰਾਜ ਨੂੰ ਕਿਹਾ ਕਿ ਉਹ ਆਪਣੀ ਜ਼ਿੰਦਗੀ ਜੀ ਸਕਦੇ ਨੇ, ਉਹਨਾਂ ਨੂੰ ਇੱਥੇ ਮੇਰੇ ਕੋਲ ਰਹਿਣ ਦੀ ਕੋਈ ਜ਼ਰੂਰਤ ਨਹੀਂ। ਪਰ ਮਨਰਾਜ ਨੂੰ ਆਪਣੀ ਗਲਤੀ ਦਾ ਪਛਤਾਵਾ ਸੀ। ਉਹ ਚਾਹੁੰਦੀ ਸੀ ਕਿ ਇੱਥੇ ਰਹਿ ਕੇ ਗੁਰਜੋਤ ਦੀ ਦੇਖਭਾਲ ਕਰੇ, ਪਰ ਗੁਰਜੋਤ ਨੇ ਕਿਹਾ ਕਿ ਉਹ ਆਪਣੀ ਜ਼ਿੰਦਗੀ ਜੀਣ ਤੇ ਮਿਲਣ ਲਈ ਕਦੀ ਵੀ ਆ ਸਕਦੇ ਨੇ। ਗੁਰਜੋਤ ਦੇ ਵਾਰ-ਵਾਰ ਕਹਿਣ ਤੇ ਮਨਰਾਜ ਮੰਨ ਗਈ ਤੇ ਵਾਪਸ ਚਲੀ ਗਈ। ਮਨਰਾਜ ਗੁਰਜੋਤ ਦਾ ਨੰਬਰ ਲੈ ਗਈ। ਗੁਰਜੋਤ ਦਾ ਨਤੀਜਾ ਆ ਗਿਆ, ਉਹ ਵਧੀਆ ਨੰਬਰਾਂ ਨਾਲ ਪਾਸ ਹੋ ਗਈ ਸੀ। ਪਰ ਗੁਰਜੋਤ ਆਪਣੀ ਬਿਮਾਰੀ ਬਾਰੇ ਸੁਣ ਕੇ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਘਰ ਵਿੱਚ ਦਾਦੀ ਨਾਲ ਘੱਟ ਹੀ ਬੋਲਦੀ ਸੀ, ਪਰ ਦਾਦੀ ਰੋਜ਼ਾਨਾ ਉਸ ਲਈ ਰੋਟੀ ਬਣਾਉਂਦੀ ਤੇ ਉਸ ਦੇ ਕਮਰੇ ਦੇ ਵਿੱਚ ਦੇ ਆਉਂਦੀ। ਗੁਰਜੋਤ ਦੀ ਦਵਾਈ ਵੀ ਦਾਦੀ ਉਸ ਨੂੰ ਹੁਣ ਸਾਹਮਣੇ ਹੀ ਦੇਣ ਲੱਗ ਗਈ ਸੀ।
ਆਸ-ਪਾਸ ਗੁਰਜੋਤ ਦੀ ਬਿਮਾਰੀ ਦੀ ਖਬਰ ਫੈਲ ਗਈ ਸੀ, ਜਿਸ ਕਰਕੇ ਲੋਕਾਂ ਨੇ ਉਹਨਾਂ ਦੇ ਘਰ ਆਉਣਾ ਜਾਣਾ ਬੰਦ ਕਰ ਦਿੱਤਾ ਸੀ। ਜੱਸ ਦੇ ਘਰ ਵੀ ਗੁਰਜੋਤ ਦੀ ਬਿਮਾਰੀ ਦੀ ਖਬਰ ਪਹੁੰਚ ਚੁੱਕੀ ਸੀ। ਜੱਸ ਦੇ ਘਰਦਿਆਂ ਜੱਸ ਨੂੰ ਗੁਰਜੋਤ ਤੋਂ ਦੂਰ ਰਹਿਣ ਲਈ ਕਿਹਾ। ਜੱਸ ਤਾਂ ਪਹਿਲਾਂ ਹੀ ਉਸ ਨਾਲ ਨਾਰਾਜ਼ ਸੀ, ਇਸ ਲਈ ਉਸਨੇ ਕਦੇ ਵੀ ਗੁਰਜੋਤ ਨੂੰ ਮਿਲਣ ਦੀ ਜਾਂ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਕਿਰਨ ਵੀ ਗੁਰਜੋਤ ਨੂੰ ਹੁਣ ਘੱਟ ਹੀ ਫੋਨ ਕਰਦੀ ਸੀ। ਜੇ ਕਦੇ ਗੁਰਜੋਤ ਕਰਦੀ ਤਾਂ ਉਹ ਕੋਈ ਨਾ ਕੋਈ ਬਹਾਨਾ ਲਾ ਕੇ ਫੋਨ ਕੱਟ ਦਿੰਦੀ। ਗੁਰਜੋਤ ਨੂੰ ਲੱਗਾ ਸ਼ਾਇਦ ਜੱਸ ਨੂੰ ਤੇ ਕਿਰਨ ਨੂੰ ਉਸਦੀ ਬਿਮਾਰੀ ਦਾ ਪਤਾ ਲੱਗ ਚੁੱਕਿਆ, ਜਿਸ ਕਰਕੇ ਉਹ ਉਸ ਤੋਂ ਦੂਰ ਹੋ ਗਏ। ਪਰ ਗੁਰਜੋਤ ਬਹੁਤ ਹਿੰਮਤ ਵਾਲੀ ਕੁੜੀ ਸੀ। ਉਸਨੇ ਇਸ ਨੂੰ ਰੱਬ ਦਾ ਭਾਣਾ ਸਮਝ ਕੇ ਮੰਨ ਲਿਆ। ਇੱਕ ਦਿਨ ਕਾਲਜ ਵੱਲੋਂ ਇੱਕ ਲੈਟਰ ਆਇਆ, ਜਿਸ 'ਚ ਕਨਵੋਕੇਸ਼ਨ ਬਾਰੇ ਜਾਣਕਾਰੀ ਦਿੱਤੀ ਗਈ ਸੀ। ਹਫ਼ਤੇ ਬਾਅਦ ਕਾਲਜ ਵਿੱਚ ਡਿਗਰੀ ਵੰਡ ਸਮਾਰੋਹ ਸੀ, ਜਿਸ ਵਿੱਚ ਗੁਰਜੋਤ ਨੂੰ ਸੱਦਿਆ ਗਿਆ ਸੀ। ਗੁਰਜੋਤ ਨੇ ਸੋਚਿਆ ਕਿ ਇੱਕ ਵਾਰ ਉਹ ਕਿਰਨ ਤੇ ਜੱਸ ਨੂੰ ਮਿਲ ਲਵੇ। ਉਹ ਜੱਸ ਦੇ ਘਰ ਗਈ ਤਾਂ ਬਾਹਰ ਉਸ ਨੂੰ ਗਾਰਡ ਮਿਲਿਆ। ਗਾਰਡ ਨੇ ਅੰਦਰ ਫੋਨ ਕਰਕੇ ਜੱਸ ਦੇ ਪਾਪਾ ਨੂੰ ਗੁਰਜੋਤ ਬਾਰੇ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਉਸ ਨੂੰ ਬੋਲ ਦੇਵੇ ਕਿ ਜੱਸ ਘਰ ਨਹੀਂ, ਨਾ ਹੀ ਉਹ ਉਸ ਨੂੰ ਮਿਲਣਾ ਚਾਹੁੰਦਾ ਹੈ। ਗਾਰਡ ਗੁਰਜੋਤ ਨੂੰ ਇੱਦਾਂ ਹੀ ਬੋਲ ਦਿੰਦਾ ਹੈ, ਪਰ ਗੁਰਜੋਤ ਨੂੰ ਇੱਕ ਵਾਰ ਧੱਕਾ ਲੱਗਦਾ ਹੈ ਕਿ ਜੱਸ ਇੱਦਾਂ ਕਿਵੇਂ ਕਰ ਸਕਦਾ। ਪਰ ਆਪਣੀ ਬਿਮਾਰੀ ਦਾ ਯਾਦ ਆਉਂਦੇ ਹੀ ਉਸ ਨੂੰ ਜੱਸ ਦਾ ਇੱਦਾਂ ਕਰਨਾ ਠੀਕ ਲੱਗਿਆ। ਕਿਰਨ ਵੀ ਉਸ ਤੋਂ ਦੂਰ ਹੋ ਚੁੱਕੀ ਸੀ। ਹੁਣ ਗੁਰਜੋਤ ਤੇ ਇਕੱਲੀ ਸੀ। ਭਾਵੇਂ ਦਾਦੀ ਨਾਲ ਸੀ, ਪਰ ਗੁਰਜੋਤ ਦਾਦੀ ਨਾਲ ਕੋਈ ਗੱਲ ਨਹੀਂ ਸੀ ਕਰਦੀ। ਸਾਰਾ ਦਿਨ ਗੁਰਜੋਤ ਘਰ ਰਹਿੰਦੀ, ਪਰ ਦਾਦੀ ਨਾਲ ਨਾ ਬੋਲਦੀ। ਦਾਦੀ ਬਹੁਤ ਕੋਸ਼ਿਸ਼ ਕਰਦੀ, ਪਰ ਗੁਰਜੋਤ ਕੋਈ ਗੱਲ ਨਾ ਕਰਦੀ। ਇੱਕ ਦਿਨ ਗੁਰਜੋਤ ਗੁਰਦੁਆਰੇ ਗਈ। ਗੁਰਜੋਤ ਨੂੰ ਦੇਖ ਕੇ ਉੱਥੇ ਬੈਠੇ ਲੋਕ ਉੱਠਣ ਲੱਗ ਗਏ। ਗੁਰਜੋਤ ਸਮਝ ਗਈ ਕਿ ਸ਼ਾਇਦ ਲੋਕਾਂ ਨੂੰ ਉਸਦਾ ਆਉਣਾ ਪਸੰਦ ਨਹੀਂ ਆਇਆ। ਉਹ ਉੱਠ ਕੇ ਚਲੀ ਜਾਂਦੀ ਆ। ਡਿਗਰੀ ਲੈਣ ਲਈ ਗੁਰਜੋਤ ਕਾਲਜ ਜਾਂਦੀ ਆ, ਜਿੱਥੇ ਉਹ ਕਿਰਨ ਤੇ ਜੱਸ ਨੂੰ ਦੇਖਦੀ ਆ। ਗੁਰਜੋਤ ਉਹਨਾਂ ਵੱਲ ਜਾਣ ਹੀ ਲੱਗਦੀ ਆ ਕਿ ਕਿਰਨ ਤੇ ਜੱਸ ਉੱਥੋਂ ਚਲੇ ਜਾਂਦੇ ਹਨ। ਗੁਰਜੋਤ ਆਪਣੇ ਕਦਮ ਉੱਥੇ ਰੋਕ ਲੈਂਦੀ ਆ। ਕੋਈ ਵੀ ਉਸਦੇ ਕੋਲ ਬੈਠਣਾ ਪਸੰਦ ਨਹੀਂ ਕਰਦਾ। ਡਿਗਰੀ ਵੰਡ ਸਮਾਰੋਹ ਹੁੰਦਾ ਹੈ। ਡਿਗਰੀ ਮਿਲਣ ਤੋਂ ਬਾਅਦ ਗੁਰਜੋਤ ਬਿਨਾਂ ਕਿਸੇ ਨੂੰ ਮਿਲੇ ਉੱਥੋਂ ਚਲੀ ਜਾਂਦੀ ਆ। ਘਰ ਆ ਕੇ ਉਹ ਆਪਣੇ ਕਮਰੇ ਵਿੱਚ ਚਲੀ ਜਾਂਦੀ ਆ ਤੇ ਉਸ ਨਾਲ ਹੋ ਰਿਹਾ ਵਿਤਕਰਾ ਤੇ ਲੋਕਾਂ ਦੀ ਸੋਚ ਦੇਖ ਕੇ ਹੈਰਾਨ ਸੀ। ਉਸ ਨੂੰ ਦੁੱਖ ਸੀ ਕਿ ਉਸ ਨਾਲ ਕੋਈ ਨਹੀਂ, ਪਰ ਇੱਕ ਹਿੰਮਤ ਵੀ ਸੀ। ਉਹ ਤੈਅ ਕਰਦੀ ਆ ਕਿ ਉਹ ਹੁਣ ਆਪਣੀ ਜ਼ਿੰਦਗੀ 'ਚ ਕੋਈ ਦੋਸਤ ਨਹੀਂ ਬਣਾਏਗੀ। ਸ਼ਾਇਦ ਉਸ ਨੂੰ ਕਿਰਨ ਤੇ ਜੱਸ ਦਾ ਵਿਵਹਾਰ ਸਹੀ ਨਹੀਂ ਲੱਗਾ। ਉਸ ਲਈ ਉਹ ਬਹੁਤ ਦੁੱਖ ਦਾ ਸਮਾਂ ਸੀ। ਉਸ ਦਾ ਮਨ ਕਰ ਰਿਹਾ ਸੀ ਕਿ ਇੱਕ ਵਾਰ ਰੋਵੇ ਤੇ ਰੱਬ ਨੂੰ ਪੁੱਛੇ, ਆਖਿਰ ਕੀ ਕਸੂਰ ਸੀ ਉਸ ਦਾ। ਪਰ ਉਸਨੇ ਆਪਣੇ ਆਪ ਨੂੰ ਇੰਨਾ ਪੱਥਰ ਬਣਾ ਲਿਆ ਕਿ ਆਪਣਾ ਦੁੱਖ ਆਪਣੇ ਅੰਦਰ ਹੀ ਕਿਤੇ ਦੱਬ ਲਿਆ।
ਜੱਸ ਦੇ ਪਾਪਾ ਨੇ ਜੱਸ ਨੂੰ ਗੁਰਜੋਤ ਤੋਂ ਹਮੇਸ਼ਾ ਲਈ ਦੂਰ ਕਰਨ ਲਈ ਕਿਰਨ ਦਾ ਸਹਾਰਾ ਲਿਆ ਤੇ ਕਿਰਨ ਨੂੰ ਕਿਹਾ ਕਿ ਜੱਸ ਗੁਰਜੋਤ ਨੂੰ ਛੱਡ ਦੇਵੇਗਾ ਤਾਂ ਕਿਰਨ ਨੂੰ ਉਹ ਆਪਣੇ ਘਰ ਦੀ ਨੂੰਹ ਬਣਾ ਲੈਣਗੇ। ਕਿਰਨ ਨੂੰ ਜੱਸ ਵਿੱਚ ਕੋਈ ਇੰਟਰਸਟ ਨਹੀਂ ਸੀ, ਪਰ ਇੰਨੇ ਵੱਡੇ ਘਰ 'ਚ ਨੂੰਹ ਬਣਨਾ ਉਸ 'ਚ ਲਾਲਚ ਆ ਗਿਆ। ਜੱਸ ਦੇ ਪਾਪਾ ਨੇ ਕਿਰਨ ਨੂੰ ਕਿਹਾ ਕਿ ਉਹ ਜੱਸ ਨੂੰ ਲੰਡਨ ਜਾ ਕੇ ਅਗਲੀ ਪੜ੍ਹਾਈ ਕਰਨ ਲਈ ਮਨਾ ਲਵੇ। ਜੇ ਜੱਸ ਮੰਨ ਗਿਆ ਤਾਂ ਉਹ ਆਪਣੀ ਪੜ੍ਹਾਈ ਵੀ ਜੱਸ ਨਾਲ ਜਾ ਕੇ ਕਰ ਸਕਦੀ ਆ। ਕਿਰਨ ਹੁਣ ਪੂਰੀ ਕੋਸ਼ਿਸ਼ ਕਰਦੀ ਸੀ ਕਿ ਜੱਸ ਗੁਰਜੋਤ ਨੂੰ ਨਾ ਮਿਲੇ। ਜੱਸ ਪਹਿਲਾਂ ਅੱਗੇ ਪੜ੍ਹਨ ਤੋਂ ਮਨਾ ਕਰਦਾ ਹੈ, ਪਰ ਕਿਰਨ ਦੇ ਜ਼ੋਰ ਲਾਉਣ ਤੇ ਉਹ ਪੜ੍ਹਾਈ ਲਈ ਮੰਨ ਜਾਂਦਾ ਹੈ। ਜੱਸ ਤੇ ਕਿਰਨ ਪੜ੍ਹਨ ਲਈ ਲੰਡਨ ਲਈ ਜਾਣ ਵਾਲੇ ਸੀ। ਗੁਰਜੋਤ ਨੂੰ ਕਿਸੇ ਤੋਂ ਇਹ ਪਤਾ ਲੱਗਦਾ ਹੈ ਤਾਂ ਉਹ ਕਿਰਨ ਮਿਲਣ ਉਸ ਦੇ ਘਰ ਆ ਜਾਂਦੀ ਆ ਤੇ ਕਿਰਨ ਨੂੰ ਕਹਿੰਦੀ ਆ ਕਿ ਉਹ ਬਸ ਇੱਕ ਵਾਰ ਜੱਸ ਨਾਲ ਉਸ ਨੂੰ ਮਿਲਾ ਦੇਵੇ। ਗੁਰਜੋਤ ਇੱਕ ਵਾਰ ਉਸ ਨੂੰ ਮਿਲਣਾ ਚਾਹੁੰਦੀ ਸੀ। ਪਹਿਲਾਂ ਤਾਂ ਕਿਰਨ ਮਨਾ ਕਰਦੀ ਹੈ ਕਿ ਜੱਸ ਉਸ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ, ਕਿਉਂਕਿ ਤੇਰੀ ਬਿਮਾਰੀ ਬਾਰੇ ਉਸ ਨੂੰ ਪਤਾ ਲੱਗ ਗਿਆ ਹੈ ਤੇ ਉਹ ਨਹੀਂ ਚਾਹੁੰਦਾ ਕਿ ਤੇਰੀ ਵਜ੍ਹਾ ਨਾਲ ਉਸ ਦੀ ਜ਼ਿੰਦਗੀ 'ਚ ਕੋਈ ਮੁਸ਼ਕਲ ਆਵੇ। ਕਿਰਨ ਗੁਰਜੋਤ ਨੂੰ ਕਹਿੰਦੀ ਆ ਕਿ ਪਲੀਜ਼ ਗੁਰਜੋਤ, ਮੇਰੇ ਘਰ ਏਦਾਂ ਵਾਰ-ਵਾਰ ਨਾ ਆਇਆ ਕਰ। ਤੇਰੀ ਬਿਮਾਰੀ ਬਾਰੇ ਸਾਰੇ ਪਤਾ ਚੱਲ ਚੁੱਕਿਆ ਹੈ ਤੇ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਚਾਹੁੰਦੀ। ਇਹ ਸੁਣ ਕੇ ਗੁਰਜੋਤ ਨੂੰ ਬਹੁਤ ਧੱਕਾ ਲੱਗਦਾ ਹੈ। ਉਹ ਚੁੱਪਚਾਪ ਚਲੀ ਜਾਂਦੀ ਆ। ਜੱਸ ਬਹੁਤ ਵਾਰ ਸੋਚਦਾ ਹੈ ਕਿ ਉਹ ਗੁਰਜੋਤ ਨੂੰ ਫੋਨ ਕਰ ਲਵੇ, ਪਰ ਫਿਰ ਨਹੀਂ ਕਰਦਾ। ਜੱਸ ਨੇ ਗੁਰਜੋਤ ਦਾ ਨੰਬਰ ਬਲੌਕ ਲਿਸਟ 'ਚ ਰੱਖਿਆ ਸੀ। ਇੱਕ ਦਿਨ ਕਿਰਨ ਜੱਸ ਦੇ ਘਰ ਆਉਂਦੀ ਆ ਤਾਂ ਜੱਸ ਨੂੰ ਗੁਰਜੋਤ ਵੱਲੋਂ ਪੁੱਛਦਾ ਹੈ। ਕਿਰਨ ਕਹਿੰਦੀ ਹੈ ਕਿ ਗੁਰਜੋਤ ਨੂੰ ਕੋਈ ਫਰਕ ਨਹੀਂ ਪਿਆ, ਉਹ ਤਾਂ ਤੇਰੇ ਬਿਨਾਂ ਕੋਈ ਗੱਲ ਵੀ ਨਹੀਂ ਕਰਦੀ। ਉਹ ਆਪਣੀ ਲਾਈਫ 'ਚ ਬਹੁਤ ਖੁਸ਼ ਆ। ਤੂੰ ਬਿਨਾਂ ਵਜ੍ਹਾ ਉਸ ਬਾਰੇ ਇੰਨਾ ਸੋਚ ਰਿਹਾ। ਅਸੀਂ ਜਿਵੇਂ ਦੀ ਸਮਝਦੇ ਸੀ, ਗੁਰਜੋਤ ਉਵੇਂ ਦੀ ਬਿਲਕੁਲ ਨਹੀਂ, ਉਹ ਤਾਂ ਬਹੁਤ ਮਤਲਬੀ ਨਿਕਲੀ। ਜੱਸ ਕਿਰਨ ਦੀਆਂ ਗੱਲਾਂ ਸੁਣ ਤਾਂ ਰਿਹਾ ਸੀ, ਪਰ ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਉਹ ਇਦਾਂ ਕਰ ਸਕਦੀ ਆ। ਉਹ ਕਿਰਨ ਨੂੰ ਕਹਿੰਦਾ ਹੈ ਕਿ ਉਹ ਇੱਕ ਵਾਰ ਗੁਰਜੋਤ ਨੂੰ ਮਿਲਣਾ ਚਾਹੁੰਦਾ ਹੈ, ਪਰ ਗੁਰਜੋਤ ਨੂੰ ਦੱਸੇ ਨਾ ਕਿ ਜੱਸ ਨੇ ਬੁਲਾਇਆ। ਕਿਰਨ ਨੂੰ ਸਮਝ ਨਹੀਂ ਆਉਂਦੀ ਕਿ ਉਹ ਕੀ ਕਰੇ। ਉਸ ਨੂੰ ਪਤਾ ਸੀ ਕਿ ਜੇ ਦੋਵੇਂ ਮਿਲ ਗਏ ਤਾਂ ਸ਼ਾਇਦ ਉਹਨਾਂ ਦੀਆਂ ਗਲਤਫਹਿਮੀਆਂ ਦੂਰ ਹੋ ਜਾਣ। ਉਹ ਜੱਸ ਨੂੰ ਗੁਰਜੋਤ ਨਾਲ ਮਿਲਣ ਦਾ ਕਹਿ ਕੇ ਉੱਥੋਂ ਚਲੀ ਜਾਂਦੀ ਆ। ਕਿਰਨ ਇੱਕ ਪਲਾਨ ਬਣਾਉਂਦੀ ਆ ਤੇ ਜੱਸ ਨੂੰ ਫੋਨ ਕਰਕੇ ਕਹਿੰਦੀ ਆ ਕਿ ਗੁਰਜੋਤ ਨੂੰ ਫੋਨ ਲਾਇਆ ਸੀ, ਪਰ ਉਹ ਕਹਿੰਦੀ ਸੀ ਕਿ ਉਸ ਦੀ ਸਿਹਤ ਠੀਕ ਨਹੀਂ, ਉਹ ਨਹੀਂ ਆ ਸਕਦੀ। ਕਿਰਨ ਜੱਸ ਨੂੰ ਕਹਿੰਦੀ ਆ ਕਿ ਕੱਲ੍ਹ ਅਸੀਂ ਕਾਲਜ ਤੋਂ ਕੁਝ ਫਾਰਮ ਲੈਣੇ, ਉਹ ਲੈ ਆਉਂਦੇ ਹਾਂ। ਜੱਸ ਆਉਣ ਲਈ ਹਾਂ ਕਹਿ ਦਿੰਦਾ ਹੈ, ਪਰ ਗੁਰਜੋਤ ਦੀ ਸਿਹਤ ਦਾ ਜਾਣ ਕੇ ਉਹ ਉਸ ਦੀ ਫਿਕਰ ਕਰਨ ਲੱਗ ਜਾਂਦਾ ਹੈ। ਅਗਲੇ ਦਿਨ ਕਿਰਨ ਤੇ ਜੱਸ ਕਾਲਜ ਤੋਂ ਫਾਰਮ ਲੈ ਕੇ ਵਾਪਸ ਆ ਰਹੇ ਹੁੰਦੇ ਆ ਤਾਂ ਕਿਰਨ ਇੱਕ ਕਾਫੀ ਸ਼ਾਪ ਤੇ ਜੱਸ ਨੂੰ ਰੁਕਣ ਲਈ ਕਹਿੰਦੀ ਆ। ਦੋਨੋਂ ਕਾਫੀ ਲਈ ਅੰਦਰ ਜਾਂਦੇ ਹਨ ਤਾਂ ਉੱਥੇ ਗੁਰਜੋਤ ਆਪਣੇ ਕਾਲਜ ਦੇ ਕਲਾਸਮੇਟ ਨਾਲ ਬੈਠੀ ਹੁੰਦੀ।
ਜੱਸ ਨੂੰ ਇਹ ਦੇਖ ਕੇ ਬਹੁਤ ਗੁੱਸਾ ਆਉਂਦਾ। ਉਹ ਦੋਨਾਂ ਨੂੰ ਦੇਖ ਕੇ ਵਾਪਸ ਆ ਜਾਂਦਾ। ਕਿਰਨ ਦਾ ਪਲਾਨ ਸਫਲ ਹੋ ਜਾਂਦਾ। ਉਸਨੇ ਹੀ ਕਾਲਜ ਦੇ ਆਪਣੇ ਕਲਾਸਮੇਟ ਨੂੰ ਫੋਨ ਕਰਕੇ ਕਿਹਾ ਹੁੰਦਾ ਕਿ ਉਹ ਗੁਰਜੋਤ ਨੂੰ ਕਹੇ ਕਿ ਉਸ ਨੂੰ ਕੁਝ ਨੋਟਸ ਦੀ ਜ਼ਰੂਰਤ ਹੈ ਤੇ ਨੋਟਸ ਦੇਣ ਲਈ ਕਾਫੀ ਸ਼ਾਪ ਤੇ ਬੁਲਾਏ। ਜੱਸ ਨੂੰ ਪੱਕਾ ਇਰਾਦਾ ਬਣਾ ਲੈਂਦਾ ਹੈ ਕਿ ਉਹ ਪੜ੍ਹਾਈ ਲਈ ਬਾਹਰ ਚਲਾ ਜਾਵੇਗਾ। ਅਗਲੇ ਹੀ ਦਿਨ ਉਹ ਗੁੱਸੇ ਵਿੱਚ ਲੰਡਨ ਦੇ ਕਾਲਜ ਆਨਲਾਈਨ ਅਪਲਾਈ ਕਰ ਦਿੰਦਾ ਹੈ। ਕਿਰਨ ਵੀ ਉਸ ਦੇ ਨਾਲ ਹੀ ਅਪਲਾਈ ਕਰ ਦਿੰਦੀ ਆ। ਦੂਜੇ ਪਾਸੇ ਗੁਰਜੋਤ ਹੁਣ ਸਭ ਛੱਡ ਕੇ ਨੌਕਰੀ ਲੱਭਣ ਵਿੱਚ ਲੱਗ ਜਾਂਦੀ ਆ, ਪਰ ਆਸ-ਪਾਸ ਸਾਰੇ ਉਸ ਦੀ ਬਿਮਾਰੀ ਦਾ ਪਤਾ ਹੋਣ ਕਰਕੇ ਕੋਈ ਵੀ ਉਸ ਨੂੰ ਨੌਕਰੀ ਨਹੀਂ ਸੀ ਦੇ ਰਿਹਾ। ਕਈ ਜਗ੍ਹਾ ਗਈ ਪਰ ਕਿਤੇ ਵੀ ਨੌਕਰੀ ਦਾ ਨਾ ਬਣਿਆ। ਇੱਕ ਰਾਤ ਗੁਰਜੋਤ ਦੀ ਦਾਦੀ ਦੀ ਤਬੀਅਤ ਕਾਫੀ ਖਰਾਬ ਹੋ ਜਾਂਦੀ। ਗੁਰਜੋਤ ਵੈਸੇ ਦਾਦੀ ਨੂੰ ਬੁਲਾਉਂਦੀ ਨਹੀਂ ਸੀ, ਪਰ ਦਾਦੀ ਦੀ ਖਰਾਬ ਤਬੀਅਤ ਕਰਕੇ ਉਸ ਦਾ ਧਿਆਨ ਰੱਖਦੀ ਸੀ। ਦਾਦੀ ਗੁਰਜੋਤ ਨੂੰ ਬੁਲਾਉਂਦੀ ਆ ਤੇ ਮਾਫੀ ਮੰਗਦੀ ਆ ਉਸ ਕੋਲੋਂ, ਬਹੁਤ ਵੱਡੀ ਗਲਤੀ ਹੋ ਗਈ, ਪਰ ਉਹ ਗੁਰਜੋਤ ਨੂੰ ਬਹੁਤ ਪਿਆਰ ਕਰਦੀ ਆ। ਗੁਰਜੋਤ ਬਹੁਤ ਰੋਂਦੀ ਆ ਤੇ ਦਾਦੀ ਨੂੰ ਗਲ ਨਾਲ ਲਾ ਕੇ ਕਹਿੰਦੀ ਆ, ਸਭ ਛੱਡ ਗਏ, ਹੁਣ ਕੋਈ ਨਹੀਂ ਦਾਦੀ। ਦਾਦੀ ਗੁਰਜੋਤ ਨੂੰ ਚੁੱਪ ਕਰਾਉਂਦੀ ਆ ਤੇ ਕਹਿੰਦੀ ਆ ਕਿ ਉਹ ਮਨਰਾਜ ਕੋਲ ਚਲੀ ਜਾਵੇ, ਪਰ ਗੁਰਜੋਤ ਕਹਿੰਦੀ ਆ ਕਿ ਨਹੀਂ, ਜੇ ਮੈਂ ਜਾਣਾ ਹੁੰਦਾ ਤਾਂ ਉਦਣ ਹੀ ਚਲੀ ਜਾਂਦੀ, ਪਰ ਅੱਜ ਤੱਕ ਜਿਵੇਂ ਵੀ ਸੀ ਤੁਸੀਂ ਕਦੇ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਮੇਰੀ ਹਰ ਚੀਜ਼ ਜੋ ਮੇਰੇ ਮਾਂ-ਬਾਪ ਨੂੰ ਪੂਰੀ ਕਰਨੀ ਚਾਹੀਦੀ ਸੀ, ਉਹ ਤੁਸੀਂ ਮੈਨੂੰ ਪੂਰੀ ਕਰੀ। ਮੈਂ ਤੁਹਾਡੇ ਨਾਲ ਨਾਰਾਜ਼ ਜ਼ਰੂਰ ਸੀ, ਪਰ ਨਫ਼ਰਤ ਨਹੀਂ ਕਰਦੀ। ਇਹ ਕਹਿੰਦਿਆਂ ਉਹ ਬਹੁਤ ਰੋਂਦੀ ਆ। ਦਾਦੀ ਦਾ ਮਨ ਵੀ ਹਲਕਾ ਹੋ ਗਿਆ, ਪਰ ਦਾਦੀ ਦੀ ਸਿਹਤ ਦਿਨੋਂ ਦਿਨ ਖਰਾਬ ਹੋ ਰਹੀ ਸੀ। ਇੱਕ ਮਹੀਨਾ ਨਿਕਲ ਜਾਂਦਾ ਹੈ। ਕਿਰਨ ਤੇ ਜੱਸ ਦੀ ਲੰਡਨ ਦੀ ਫਲਾਈਟ ਸੀ। ਉਸੇ ਦਿਨ ਗੁਰਜੋਤ ਦੀ ਦਾਦੀ ਬਹੁਤ ਬਿਮਾਰ ਹੋ ਜਾਂਦੀ ਆ। ਗੁਰਜੋਤ ਇੱਕ ਹਸਪਤਾਲ ਦਾਦੀ ਨੂੰ ਲੈ ਕੇ ਜਾਂਦੀ ਆ, ਪਰ ਡਾਕਟਰ 10,000 ਜਮ੍ਹਾਂ ਕਰਵਾਉਣ ਲਈ ਬੋਲਦੇ ਹਨ। ਗੁਰਜੋਤ ਕੋਲ ਇੰਨੇ ਪੈਸੇ ਨਹੀਂ ਸੀ। ਉਹ ਕਿਰਨ ਨੂੰ ਫੋਨ ਕਰਦੀ ਆ। ਕਿਰਨ ਦਾ ਫੋਨ ਜੱਸ ਕੋਲ ਸੀ। ਜੱਸ ਫੋਨ ਚੁੱਕਦਾ ਹੈ ਤਾਂ ਗੁਰਜੋਤ ਬਿਨਾਂ ਅੱਗੋਂ ਆਵਾਜ਼ ਸੁਣੇ ਕਹਿੰਦੀ ਆ ਕਿ ਉਸਦੀ ਦਾਦੀ ਦੀ ਤਬੀਅਤ ਬਹੁਤ ਖਰਾਬ ਆ, ਪਲੀਜ਼ ਉਹ ਕੁਝ ਮਦਦ ਕਰ ਦੇਵੇ, ਉਹ ਛੇਤੀ ਹੀ ਉਸਦੇ ਪੈਸੇ ਵਾਪਸ ਕਰ ਦੇਵੇਗੀ। ਜੱਸ ਬਿਨਾਂ ਬੋਲਿਆਂ ਫੋਨ ਕੱਟ ਦਿੰਦਾ ਹੈ ਤੇ ਕਿਰਨ ਨੂੰ ਗੁਰਜੋਤ ਬਾਰੇ ਦੱਸਦਾ ਹੈ। ਕਿਰਨ ਕਹਿੰਦੀ ਆ ਕਿ ਉਸਦੀ ਦਾਦੀ ਬਿਲਕੁਲ ਠੀਕ ਆ। ਗੁਰਜੋਤ ਨੇ ਪਹਿਲਾਂ ਵੀ ਕਈ ਵਾਰ ਉਸ ਕੋਲੋਂ ਦਾਦੀ ਦੀ ਬਿਮਾਰੀ ਦਾ ਬਹਾਨਾ ਲਾ ਕੇ ਪੈਸੇ ਲਏ ਨੇ, ਜੋ ਹਲੇ ਤੱਕ ਵਾਪਸ ਨਹੀਂ ਕੀਤੇ। ਕਿਰਨ ਤੇ ਜੱਸ ਏਅਰਪੋਰਟ ਲਈ ਰਵਾਨਾ ਹੋ ਜਾਂਦੇ। ਜੱਸ ਦਾ ਧਿਆਨ ਗੁਰਜੋਤ ਵਿੱਚ ਸੀ, ਪਰ ਕਿਰਨ ਉਸ ਨੂੰ ਲੈ ਜਾਂਦੀ ਆ। ਰਾਤ 8 ਵਜੇ ਦੀ ਫਲਾਈਟ ਸੀ। ਦੋਨੋਂ ਫਲਾਈਟ 'ਚ ਬੈਠਦੇ ਹਨ ਤੇ ਲੰਡਨ ਚਲੇ ਜਾਂਦੇ ਹਨ। ਇੱਥੇ ਗੁਰਜੋਤ ਦਾਦੀ ਨੂੰ ਬਚਾਉਣ ਲਈ ਪੈਸੇ ਦਾ ਇੰਤਜ਼ਾਮ ਕਰਨ 'ਚ ਲੱਗੀ ਸੀ। ਗੁਰਜੋਤ ਨੂੰ ਜਦੋਂ ਕੋਈ ਰਸਤਾ ਨਹੀਂ ਦਿਖਦਾ ਤਾਂ ਉਹ ਮਨਰਾਜ ਨੂੰ ਫੋਨ ਕਰਕੇ ਦਾਦੀ ਦੀ ਹਾਲਤ ਬਾਰੇ ਦੱਸਦੀ ਆ।
ਮਨਰਾਜ ਤੇ ਦੀਪ ਗੁਰਜੋਤ ਕੋਲ ਪਹੁੰਚਦੇ ਹਨ। ਗੁਰਜੋਤ ਦੀਪ ਨੂੰ ਵੇਖ ਕੇ ਥੋੜੀ ਨਾਰਾਜ਼ਗੀ 'ਚ ਮਨਰਾਜ ਨੂੰ ਕਹਿੰਦੀ ਆ ਕਿ ਦਾਦੀ ਦੀ ਹਾਲਤ ਬਹੁਤ ਖਰਾਬ ਆ, ਇਲਾਜ ਲਈ ਪੈਸਿਆਂ ਦੀ ਜ਼ਰੂਰਤ ਆ, ਪਰ ਇਸ ਕੋਲ ਪੈਸੇ ਨਹੀਂ ਹਨ। ਮਨਰਾਜ ਤੇ ਦੀਪ ਸਲਾਹ ਕਰਨ ਲਈ ਇੱਕ ਸਾਈਡ ਤੇ ਚਲੇ ਜਾਂਦੇ ਹਨ। ਗੁਰਜੋਤ ਨੂੰ ਕੁਝ-ਕੁਝ ਆਵਾਜ਼ ਸੁਣਾਈ ਦੇ ਰਹੀ ਸੀ। ਮਨਰਾਜ ਤੇ ਦੀਪ ਸਲਾਹ ਕਰ ਰਹੇ ਸੀ ਕਿ ਗੁਰਜੋਤ ਨੂੰ ਆਪਣੇ ਨਾਲ ਲੈ ਜਾਣ ਤੇ ਦਾਦੀ ਨੂੰ ਕਿਸੇ ਬਿਰਧ ਆਸ਼ਰਮ ਵਿੱਚ ਛੱਡ ਜਾਵੇਗਾ। ਦੋਨੋਂ ਸਲਾਹ ਕਰਕੇ ਗੁਰਜੋਤ ਕੋਲ ਆਉਂਦੇ ਹਨ ਤੇ ਮਨਰਾਜ ਗੁਰਜੋਤ ਨੂੰ ਕਹਿੰਦੀ ਆ ਕਿ ਤੇਰੀ ਦਾਦੀ ਦੀ ਬਹੁਤ ਉਮਰ ਹੋ ਚੁੱਕੀ ਆ, ਇੰਨੀ ਦੀ ਹਾਲਤ ਦਿਨੋਂ ਦਿਨ ਖਰਾਬ ਹੋ ਰਹੀ ਆ, ਤੂੰ ਇਕੱਲੀ ਇਹਨਾਂ ਨੂੰ ਸੰਭਾਲ ਨਹੀਂ ਸਕੇਂਗੀ, ਤੂੰ ਸਾਡੇ ਨਾਲ ਚੱਲ ਤੇ ਤੇਰੀ ਦਾਦੀ ਨੂੰ ਅਸੀਂ ਬਿਰਧ ਆਸ਼ਰਮ ਵਿੱਚ ਛੱਡ ਆਵਾਂਗੇ, ਜਿੱਥੇ ਇਹਨਾਂ ਦਾ ਵਧੀਆ ਇਲਾਜ ਹੋਵੇਗਾ। ਗੁਰਜੋਤ ਨੂੰ ਇਹ ਸੁਣ ਕੇ ਗੁੱਸਾ ਆਉਂਦਾ ਹੈ ਤੇ ਉਹ ਗੁੱਸੇ ਵਿੱਚ ਮਨਰਾਜ ਨੂੰ ਉੱਥੋਂ ਜਾਣ ਲਈ ਬੋਲ ਦਿੰਦੀ ਆ। ਮਨਰਾਜ ਦੇ ਬਹੁਤ ਸਮਝਾਉਣ ਤੇ ਵੀ ਗੁਰਜੋਤ ਨਹੀਂ ਮੰਨਦੀ। ਦਾਦੀ ਸਭ ਕੁਝ ਸੁਣ ਰਹੀ ਸੀ। ਮਨਰਾਜ ਦੇ ਜਾਣ ਤੋਂ ਬਾਅਦ ਦਾਦੀ ਗੁਰਜੋਤ ਨੂੰ ਮਨਰਾਜ ਦੀ ਗੱਲ ਮੰਨਣ ਲਈ ਕਹਿੰਦੀ ਆ, ਪਰ ਗੁਰਜੋਤ ਕਹਿੰਦੀ ਆ ਕਿ ਜਦੋਂ ਮੈਨੂੰ ਮੇਰੀ ਮਾਂ ਦੀ ਜ਼ਰੂਰਤ ਸੀ ਉਦੋਂ ਉਹ ਮੇਰੇ ਤੋਂ ਦੂਰ ਚਲੇ ਗਏ, ਉਦੋਂ ਤੁਸੀਂ ਮੈਨੂੰ ਸੰਭਾਲਿਆ ਤੇ ਅੱਜ ਤੁਹਾਨੂੰ ਮੇਰੀ ਲੋੜ ਆ ਤੇ ਮੈਂ ਮੂੰਹ ਮੋੜ ਕੇ ਚਲੀ ਜਾਵਾਂ, ਇਹ ਨਹੀਂ ਕਰ ਸਕਦੀ ਮੈਂ। ਇੰਨਾ ਕਹਿ ਕੇ ਗੁਰਜੋਤ ਆਪਣੀ ਜਾਣ ਪਹਿਚਾਨ ਵਾਲਿਆਂ ਨੂੰ ਫੋਨ ਕਰਨ ਲੱਗ ਜਾਂਦੀ ਆ, ਪਰ ਕਿਤੇ ਵੀ ਗੱਲ ਨਹੀਂ ਬਣਦੀ। ਗੁਰਜੋਤ ਨੂੰ ਦੁਖੀ ਵੇਖ ਕੇ ਦਾਦੀ ਕਹਿੰਦੀ ਆ ਕਿ ਉਹ ਮੈਨੂੰ ਬਿਰਧ ਆਸ਼ਰਮ ਛੱਡ ਕੇ ਆਪਣੀ ਜ਼ਿੰਦਗੀ ਵਧੀਆ ਤਰ੍ਹਾਂ ਬਤੀਤ ਕਰੇ। ਦਾਦੀ ਗੁਰਜੋਤ ਨੂੰ ਕਹਿੰਦੀ ਆ ਕਿ ਸਾਡੇ ਪੁਰਾਣੇ ਪਿੰਡ 'ਚ ਸਾਡੀ ਥੋੜ੍ਹੀ ਜਿਹੀ ਜ਼ਮੀਨ ਏ, ਜੋ ਕਿ ਤੇਰੇ ਦਾਦਾ ਜੀ ਨੇ ਤੇਰੇ ਨਾਮ ਲਾ ਦਿੱਤੀ ਸੀ। ਤੂੰ ਉਹ ਜ਼ਮੀਨ ਵੇਚ ਕੇ ਆਪਣੇ ਲਈ ਜੋ ਕਰਨਾ ਚਾਹੁੰਦੀ ਹੈ ਕਰ ਸਕਦੀ ਆ, ਤੈਨੂੰ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ ਆ। ਜੇ ਤੂੰ ਮਨਰਾਜ ਕੋਲ ਨਹੀਂ ਜਾਣਾ ਚਾਹੁੰਦੀ ਤਾਂ ਸ਼ਹਿਰ ਚਲੇ ਜਾ, ਉੱਥੇ ਜਾ ਕੇ ਰਹਿ ਲਈਂ। ਪਰ ਗੁਰਜੋਤ ਦਾਦੀ ਕੋਲੋਂ ਜ਼ਮੀਨ ਬਾਰੇ ਪੁੱਛ ਕੇ ਆਪਣੇ ਪੁਰਾਣੇ ਪਿੰਡ ਚਲੀ ਜਾਂਦੀ ਆ। ਉੱਥੇ ਜਾ ਕੇ ਉਹ ਉਹਨਾਂ ਨੂੰ ਮਿਲਦੀ ਆ ਜਿਨ੍ਹਾਂ ਕੋਲ ਗੁਰਜੋਤ ਕੀ ਜ਼ਮੀਨ ਠੇਕੇ ਤੇ ਸੀ। ਗੁਰਜੋਤ ਉਹਨਾਂ ਨੂੰ ਕਹਿੰਦੀ ਹੈ ਕਿ ਉਹ ਆਪਣੀ ਜ਼ਮੀਨ ਵੇਚਣਾ ਚਾਹੁੰਦੀ ਆ, ਪਰ ਉਹ ਜ਼ਮੀਨ ਦਾ ਰੇਟ ਬਹੁਤ ਘੱਟ ਲਾਉਂਦੇ ਹਨ। ਉਹ ਜਾਣਦੇ ਸੀ ਕਿ ਗੁਰਜੋਤ ਨੂੰ ਪੈਸਿਆਂ ਦੀ ਬਹੁਤ ਲੋੜ ਆ ਤੇ ਉਹ ਹੁਣ ਜ਼ਮੀਨ ਸਸਤੇ ਭਾਅ ਤੇ ਵੇਚ ਦੇਵੇਗੀ। ਗੁਰਜੋਤ ਕੋਲ ਹੋਰ ਕੋਈ ਵੀ ਤਰੀਕਾ ਨਹੀਂ ਸੀ, ਫਿਰ ਉਹ ਮੰਨ ਜਾਂਦੀ ਆ। 20 ਲੱਖ ਦੀ ਜ਼ਮੀਨ ਉਹ ਬਸ 10 ਲੱਖ 'ਚ ਵੇਚ ਦਿੰਦੀ ਆ। ਪੈਸੇ 10 ਦਿਨ ਬਾਅਦ ਮਿਲਣੇ ਸੀ। ਉਹ ਪਹਿਲਾਂ ਦਾਦੀ ਨੂੰ ਕੁਝ ਨਹੀਂ ਦੱਸਦੀ। ਉਸ ਨੂੰ ਪਤਾ ਸੀ ਕਿ ਦਾਦੀ ਨੂੰ ਬੁਰਾ ਲੱਗਣਾ। 10 ਦਿਨ ਉਹ ਕਿਸੇ ਨਾ ਕਿਸੇ ਤਰ੍ਹਾਂ ਕੱਢ ਲੈਂਦੀ ਆ। 10 ਦਿਨ ਬਾਅਦ ਪੈਸੇ ਮਿਲਦੇ ਹਨ ਤਾਂ ਗੁਰਜੋਤ ਦਾਦੀ ਨੂੰ ਲੈ ਕੇ ਹਸਪਤਾਲ ਚਲੀ ਜਾਂਦੀ ਆ। ਡਾਕਟਰ ਦਾਦੀ ਦਾ ਇਲਾਜ ਸ਼ੁਰੂ ਕਰ ਦਿੰਦੇ ਹਨ। ਦਾਦੀ ਦੀ ਪੱਥਰੀ ਸੀ। ਦਾਦੀ ਦਾ ਇਲਾਜ ਵਧੀਆ ਤਰ੍ਹਾਂ ਹੋ ਜਾਂਦਾ ਹੈ। ਹੁਣ ਦਾਦੀ ਤੇ ਗੁਰਜੋਤ ਘਰ ਆ ਜਾਂਦੀਆਂ ਹਨ ਤੇ ਗੁਰਜੋਤ ਦਾਦੀ ਨੂੰ ਜ਼ਮੀਨ ਬਾਰੇ ਸਾਰਾ ਕੁਝ ਦੱਸ ਦਿੰਦੀ ਆ।
ਦਾਦੀ ਗੁਰਜੋਤ ਨੂੰ ਬਹੁਤ ਕੁਝ ਬੋਲਦੀ ਆ ਕਿ ਉਹ ਜ਼ਮੀਨ ਉਸਨੇ ਤੇਰੇ ਲਈ ਰੱਖੀ ਸੀ ਤਾਂ ਕਿ ਅੱਗੇ ਜਾ ਕੇ ਤੂੰ ਕਦੀ ਔਖੀ ਨਾ ਹੋਵੇਂ, ਤੇ ਤੂੰ ਉਹ ਵੀ ਵੇਚ ਦਿੱਤੀ। ਪਰ ਗੁਰਜੋਤ ਕਹਿੰਦੀ ਆ ਕਿ ਉਸ ਲਈ ਉਸਦੀ ਦਾਦੀ ਜ਼ਰੂਰੀ ਆ। ਇੱਕ ਮਹੀਨਾ ਬੀਤ ਜਾਂਦਾ ਹੈ, ਪਰ ਗੁਰਜੋਤ ਨੂੰ ਕਿਤੇ ਵੀ ਨੌਕਰੀ ਨਹੀਂ ਮਿਲਦੀ। ਗੁਰਜੋਤ ਦਾਦੀ ਨੂੰ ਬੋਲ ਕੇ ਪਿੰਡ ਛੱਡ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ, ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।